ਸਵਾਗਤ ਹੈ ਜੀ ਨਵੀਂ ਕਹਾਣੀ ਵਿੱਚ। ਕਹਾਣੀ ਹੈ ਬੇਗਾਨਾ ਪਿੰਡ। ਇਹ ਲਿਖੀ ਹੋਈ ਹੈ ਗੁਰਦਿਆਲ ਸਿੰਘ ਜੀ ਦੀ। ਸੱਥ ਵਿੱਚ ਦੋ ਨਿਆਣੇ ਗੁੱਲੀ ਡੰਡਾ ਚੁੱਕੀ ਜਾਂਦੇ ਵੇਖ ਕੇ ਤਾਏ ਨੇ ਉਹਨਾਂ ਨੂੰ ਸੈਂਤ ਮਾਰੀ। ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਉਂਗਲ ਪਾ ਕੇ ਸੰਗਦਾ-ਸੰਗਦਾ ਤਾਏ ਦੇ ਨੇੜੇ ਆ ਗਿਆ, ਪਰ ਦੂਜਾ ਝੱਗੇ ਹੇਠ ਗੁੱਲੀ ਲੁਕਾ ਕੇ ਅਗਾਂਹ ਨੂੰ ਨੱਸ ਗਿਆ। "ਔ ਕਹਿੰਦਾ ਸੀ ਕੁਛ ਓਏ?" ਕੋਲ ਆਏ ਮੁੰਡੇ ਦੀ ਬਾਂਹ ਫੜ ਕੇ ਤਾਏ ਨੇ ਪੁੱਛਿਆ। "ਓ ਮਾਘੇ ਕਾ।" "ਮਾਘੇ ਕਾ ਕੀ ਓਏ?" "ਮਾਘੇ ਕਾਣੇ ਦਾ ਭਤੀਜਾ। ਘੱਗੇ ਢੀਡੂ ਦਾ ਮੁੰਡਾ।" ਮੁੰਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਇਆ ਆਪਣੀਆਂ ਸੰਘਣੀਆਂ ਮੁੱਛਾਂ ਵਿੱਚੋਂ ਮੁਸਕਰਾਇਆ ਤੇ ਮੂੰਹ ਮੁੰਡੇ ਦੇ ਹੋਰ ਨੇੜੇ ਕਰਕੇ ਹੌਲੀ ਜਿਹੀ ਬੋਲਿਆ, "ਤੇ ਤੂੰ ਸੰਤੇ ਬੁੱਚੜ ਦਾ ਹੈਂ ਨਾ? ਤੇਰੇ ਬਾਬੇ ਦਾ ਨਾਂ ਤੈਨੂੰ ਪਤਾ?" ਮੁੰਡੇ ਨੇ ਜੀਭ ਬਾਹਰ ਕੱਢ ਕੇ ਤਾਏ ਤੋਂ ਬਾਂਹ ਛਡਾਉਂਦਿਆਂ ਸੰਗ ਕੇ ਮੂੰਹ ਪਾਸੇ ਕਰ ਲਿਆ। "ਦਾਦੀ ਦਿਆ ਖਸਮਾ, ਆਪਦੇ ਬਾਬੇ ਦਾ ਨਾਂ ਨਹੀਂ ਪਤਾ? ਦੱਸ ਕਿਸੂੰ ਮੁਖ਼ਤਿਆਰ ਐ ਕਿ ਫਿੱਡੂ ਰਾਂਝਾ?" ਤਾਇਆ ਉੱਚੀ ਸਾਰੀ ਹੱਸਿਆ, ਪਰ ਮੁੰਡਾ ਮੂੰਹ ਵਿੱਚ ਉਂਗਲ ਪਾਈ ਗਲੀ ਦੇ ਅਗਲੇ ਸਿਰੇ 'ਤੇ ਸਹਿਮੇ ਖੜੋਤੇ ਆਪਣੇ ਗੁੱਲੀ ਵਾਲੇ ਵੈਲੀ ਵੱਲ ਝਾਕਦਾ ਬਾਂਹ ਛਡਾਉਣ ਦਾ ਯਤਨ ਕਰ ਰਿਹਾ ਸੀ। "ਚੰਗਾ ਚੱਲ, ਇਹੋ ਦੱਸ ਬਈ ਪੁੱਤ ਕੀਹਦਾ?" "ਲਾਲੂ ਦਾ।" ਮੁੰਡੇ ਨੇ ਛੇਤੀ-ਛੇਤੀ ਦੇਣੇ ਜਵਾਬ ਦਿੱਤਾ। "ਗੁਰਮੁਖ ਕੇ ਲਾਲੂ ਦਾ?" "ਹੂੰ, ਲੱਗਦਾ ਹੂੰ ਦਾ। ਨਾਨੀ ਦਿਆ ਯਾਰਾ, ਨਾ ਬਾਬਾ, ਨਾ ਤਾਇਆ। ਹੂੰ, ਇਹ ਕੀਹਨੇ ਮੱਤ ਦਿੱਤੀ ਐ ਓਏ ਤੈਨੂੰ?" ਮੁੰਡੇ ਦਾ ਸੰਗ ਤੇ ਸਹਿਮ ਨਾਲ ਮੂੰਹ ਲਾਲ ਹੋ ਗਿਆ। ਤਾਏ ਦਾ ਭਾਰਾ ਜਿਹਾ ਚਿਹਰਾ ਵੀ ਭਖ ਗਿਆ। ਉਹ ਰਤਾ ਗਰਜਵੀਂ ਆਵਾਜ਼ ਵਿੱਚ ਪੁੱਛਿਆ, "ਮੈਂ ਤੇਰਾ ਕੀ ਲੱਗਦਾਂ ਭਲਾ?" ਮੁੰਡਾ ਗੁੰਮ-ਸੁੰਮ ਖੜੋਤਾ ਰਿਹਾ। "ਓਏ ਕੁਛ ਤਾਂ ਬੋਲ, ਨਾਨਕਿਆਂ ਦਿਆ ਜੰਮਿਆ।" ਉਵੇਂ ਸਹਿਮੇ ਹੋਏ ਮੁੰਡੇ ਦੇ ਮੂੰਹੋਂ ਤਾਇਆ ਨਿਕਲ ਗਿਆ, "ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ। ਮੈਂ ਤੇਰੇ ਪਿਓ ਦਾ ਵੀ ਤਾਇਆ ਤੇ ਤੇਰਾ ਵੀ ਤਾਇਆ। ਇਹ ਸਕੀਰੀ ਕਿੱਧਰੋਂ ਭਾਲੀ ਏ ਓਏ ਤੂੰ? ਘਰੇ ਤੇਰੀ ਕੋਈ ਦਾਦੀ, ਬੇਬੇ ਵੀ ਹੈ ਮੱਤ ਦੇਣ ਵਾਲੀ ਕਿ ਜੰਮ ਕੇ ਭੂੰਡਾਂ ਦੀਆਂ ਗਰੋਲੀਆਂ ਆਂਗੂੰ ਰੋੜ੍ਹ ਈ ਛੱਡੇ ਓਂ?" ਤਾਏ ਨੇ ਬਾਂਹ ਛੱਡ ਕੇ ਉਹਦੇ ਘੋਨੇ ਸਿਰ 'ਤੇ ਪੋਲੀ ਜਿਹੀ ਚਪੇੜ ਮਾਰੀ। ਮੁੰਡਾ ਬਾਂਹ ਛਡਾਉਂਦਿਆਂ ਹੀ ਛੂਟ ਵੱਟ ਕੇ ਆਪਣੇ ਵੈਲੀ ਨਾਲ ਜਾ ਰਲਿਆ। ਉੱਥੋਂ ਉਹ ਦੋਵੇਂ ਪਿਛਾਂਹ ਮੁੜ-ਮੁੜ ਝਾਕਦੇ ਛੱਪੜ ਵੱਲ ਭੱਜ ਗਏ। ਤਾਏ ਨੇ ਇੱਕ ਵਾਰੀ ਉਹਨਾਂ ਵੱਲ ਵੇਖਿਆ ਤੇ ਗੰਭੀਰ ਹੋ ਕੇ ਆਪਣੇ ਖੂੰਡੇ ਨੂੰ ਪਲੋਸਣ ਲੱਗ ਪਿਆ। ਤਕੜਾ ਦਿਨ ਚੜ੍ਹ ਗਿਆ ਸੀ, ਪਰ ਅਜੇ ਤਾਈਂ ਤਾਏ ਦਾ ਕੋਈ ਸੱਥ ਵਾਲਾ ਵੈਲੀ ਨਹੀਂ ਸੀ ਆਇਆ। ਚਿੱਤ ਕਾਹਲਾ ਪੈਣ ਲੱਗ ਪਿਆ। ਗਲੀ ਵਿੱਚ ਵੀ ਸੁੰਨ-ਸਰਾਂ ਈ ਲੱਗਦੀ ਸੀ। ਭੁੱਲਰਾਂ ਦੇ ਘਰੋਂ ਇੱਕ ਬਹੂ ਗੋਹੇ ਦਾ ਟੋਕਰਾ ਲੈ ਕੇ ਬਾਹਰ ਨਿਕਲੀ ਸੀ। ਉਸ ਪਿੱਛੋਂ ਕੋਈ ਨਹੀਂ ਸੀ ਦਿਸਿਆ। "ਕੀ ਹੁੰਦਾ ਜਾਂਦਾ ਜ਼ਮਾਨੇ ਨੂੰ?" ਤਾਇਆ ਆਪ ਮੁਹਾਰਾ ਹੀ ਬੋਲ ਪਿਆ ਤੇ ਉਸ ਇੱਕ ਵਾਰ ਮੁੜ ਆਸੇ-ਪਾਸੇ ਨਿਗਾਹ ਮਾਰੀ। ਰਾਮਾ ਵੀ ਪਤਾ ਨਹੀਂ ਮਰ ਗਿਆ ਕਿ ਜਿਊਂਦਾ।
ਪੁੱਛੋ ਤਾਂ ਆਖੂ ਬਹੂਆਂ ਸੰਦੇਹਾ ਚਾਹ ਨਹੀਂ ਕਰਕੇ ਦਿੰਦੀਆਂ। ਭਲਾ ਪੁੱਛਣ ਵਾਲਾ ਹੋਵੇ, ਇਹੋ ਜਿਹੀਆਂ ਬਹੂਆਂ ਨੂੰ ਫਾਹੇ ਦੇਣਾ? ਇਹਨਾਂ ਨੂੰ ਸਹੇੜ ਕੇ ਕਿਉਂ ਲਿਆਂਦਾ ਸੀ? ਏਦੂੰ ਤਾਂ। ਪਰ ਕੋਈ ਮੰਦਾ ਬੋਲ ਬੋਲਣੋਂ ਰੁਕ ਕੇ ਤਾਇਆ ਖੂੰਡੇ ਦਾ ਆਸਰਾ ਲੈਂਦਿਆਂ ਉੱਠ ਖਲੋਤਾ। ਇੰਦਰ ਕਾਰੀਗਰ ਦੇ ਕਾਰਖ਼ਾਨੇ ਵੱਲ ਤੁਰਦਿਆਂ ਫਿਰ ਆਪ-ਮੁਹਾਰਾ ਬੋਲਣ ਲੱਗ ਪਿਆ, "ਅੱਗੇ ਦਿਨ ਚੜ੍ਹਦਿਆਂ ਨਾਲ ਬੁੜ੍ਹਿਆਂ-ਠੇਰਿਆਂ ਨੇ ਸੱਥ ਵਿੱਚ ਆ ਬੈਠਣਾ। ਘਰੇ ਨੌਹਾਂ-ਧੀਆਂ ਨੇ ਸੌ ਕੰਮ ਕਰਨੇ ਹੋਣੇ। ਬੁੜ੍ਹਿਆਂ ਤੋਂ ਪੱਲੇ ਕਰਦੀਆਂ ਫਿਰਨ ਕਿ ਗੋਹਾ-ਕੂੜਾ ਨਿਬੇੜਨ। ਨਾਲੇ ਬੰਦੇ ਦਾ ਬੁੜ੍ਹੀਆਂ ਕੋਲੇ ਕੰਮ ਕੀ? ਪਰ ਹੁਣ ਗੁਰਮੁਖ ਅਰਗੇ ਵੀ ਠਰਕੇ ਫਿਰਦੇ ਆ, ਅਖੇ ਬਹੂਆਂ ਨੂੰ ਘੁੰਡ ਕੱਢਣ ਦੀ ਜ਼ਰੂਰਤ ਹੀ ਕਿਆ ਏ। ਆਹੋ, ਨੌਂਹ ਸਹੁਰੇ ਦੀ ਸਾਲੀ, ਬਾਬਾ ਪੋਤੀਆਂ ਦਾ ਮਾਸੜ। ਜੇ ਸੰਗ-ਸ਼ਰਮ ਈ ਨਹੀਂ ਰਹੀ ਤਾਂ ਬੰਦੇ ਵਿੱਚ ਤੇ ਪਸ਼ੂ ਵਿੱਚ ਕੀ ਫ਼ਰਕ ਹੋਇਆ? ਓਏ ਕੀਹਦੇ ਨਾਲ ਸੁਖਮਨੀ ਦੇ ਅਰਥ ਕਰਦਾ ਆਉਂਦਾਂ ਬਈ?" ਇੰਦਰ ਨੇ ਬੱਠਲ ਵਿੱਚ ਅੱਗ 'ਤੇ ਸੁੱਕੇ ਸੱਕ ਸੁੱਟਦਿਆਂ ਦੂਰੋਂ ਈ ਉਹਦਾ ਸਵਾਗਤ ਕੀਤਾ। "ਅਰਥ ਕੀਹਦੇ ਨਾਲ ਕਰਨੇ ਆ ਇੰਦਰ ਸਿਆਂ, ਆਪਦੇ ਈ ਰੋਣੇ ਰੋਂਨੇ ਆਂ।" ਖੂੰਡੇ ਦੇ ਆਸਰੇ ਆਪਣੇ ਭਾਰੇ ਸਰੀਰ ਨੂੰ ਬੋਚਦਾ ਉਹ ਇੰਦਰ ਦੇ ਸਾਹਮਣੇ ਮੁੱਢੀ 'ਤੇ ਜਾ ਬੈਠਾ। ਧੁਖਦੇ ਸੱਕਾਂ ਦੇ ਨਿੱਘੇ ਧੂੰਏਂ ਵਿੱਚ ਹੱਥ ਪਾਉਂਦਿਆਂ ਉਹ ਫੇਰ ਆਪ-ਮੁਹਾਰਾ ਹੀ ਬੋਲਣ ਲੱਗ ਪਿਆ, "ਇੰਦਰ ਸਿਆਂ, ਤੂੰ ਤਾਂ ਗਿਆਨਵਾਨ ਪੁਰਸ਼ ਏਂ। ਇਹ ਦੁਨੀਆਂ ਨੂੰ ਹੁੰਦਾ ਕੀ ਜਾਂਦਾ? ਮੈਂ ਤੜਕੇ ਦਾ ਸੱਥ ਵਿੱਚ ਆ ਕੇ ਬੈਠਾਂ, ਕੋਈ ਚਿੜੀ ਨਹੀਂ ਫੜਕਦੀ। ਖ਼ਬਰੇ ਘਰੀਂ ਬੈਠੇ ਲੋਕ ਕੀ ਗੀਤਾ ਦਾ ਪਾਠ ਕਰਦੇ ਆ। ਅੱਗੇ ਢਿੱਕੀ ਚੜ੍ਹਦੀ ਨਾਲ ਮਾਰ ਰੌਣਕਾਂ ਲੱਗ ਜਾਂਦੀਆਂ। ਬੁੜ੍ਹਿਆਂ-ਠੇਰਿਆਂ ਨੇ ਮੁੰਡੇ-ਖੁੰਡਿਆਂ ਨੂੰ ਮਖੌਲ ਕਰਨੇ। ਹੁਣ ਅੱਵਲ ਤਾਂ ਕੋਈ ਆਪ ਈ ਕੁਸ਼ ਨਹੀਂ ਕਹਿੰਦਾ, ਜੇ ਕਹਿ ਬੈਠੇ ਤਾਂ ਉੱਧੜ ਕੇ ਅੱਗੋਂ ਗਲ ਪੈ ਜਾਣਗੇ। ਭਲਿਓ ਬੰਦਿਓ, ਇਹ ਤਾਂ ਸੋਚੋ ਬਈ ਜੇ ਪਿੰਡ ਵਿੱਚ ਇੰਨਾ ਈ ਸਹਿਚਾਰ ਨਾ ਰਿਹਾ ਤਾਂ ਫੇਰ ਇੱਥੇ ਰਹਿ ਕੇ ਕੀ ਕਰਨਾ? ਬਾਹਰ ਖੇਤੀਂ ਨਾ ਜਾ ਕੇ ਛੱਪੜ ਪਾ ਲਵਾਂਗੇ। ਹੈਂ ਬਈ ਇੰਦਰ ਸਿਆਂ?" "ਪਾਈ ਤਾਂ ਜਾਂਦੇ ਆ, ਹੁਣ ਤੇਰੇ ਸਾਹਮਣੇ ਤੁੱਲੀ ਕਿਆਂ ਨੇ, ਅਰਜਨ ਕਿਆਂ ਨੇ, ਤੋਤੂ ਨਮੋਲੀਏ ਨੇ, ਸਾਰਿਆਂ ਨੇ ਖੇਤੀਂ ਜਾ ਕੋਠੇ ਪਾ ਲਏ। ਜਦੋਂ ਪੁੱਛੀਏ ਕਿਵੇਂ ਓਂ, ਆਖਣਗੇ ਵੀ ਐਂ ਭਰਾਵੋ ਸਿਆਪੇ 'ਚੋਂ ਨਿਕਲੇ ਆਂ। ਲੈ ਪਿੰਡ ਨੂੰ ਸਿਆਪਾ ਈ ਦੱਸਦੇ ਆ।" ਤਾਏ ਨੇ ਗਹੁ ਨਾਲ ਇੰਦਰ ਦੇ ਮੂੰਹ ਵੱਲ ਵੇਖਿਆ ਤੇ ਉਹਦੇ ਮੱਥੇ ਦੀਆਂ ਭਾਰੀ ਤਿਉੜੀਆਂ ਸੰਘਣੀਆਂ ਹੋ ਗਈਆਂ। "ਦੂਰ ਫਿੱਟੇ ਮੂੰਹ!" ਘਿਰਣਾ ਨਾਲ ਤਾਏ ਨੇ ਬੱਠਲ ਵਿੱਚ ਧੁਖਦਾ ਸੱਕ ਚੁੱਕ ਕੇ ਉਸ ਨਾਲੋਂ ਮੱਚਿਆ ਹਿੱਸਾ ਝਾੜਿਆ ਅਤੇ ਆਪਣੇ ਪਾਸੇ ਖਿੱਲਰੇ ਇੰਦਰ ਦੇ ਤਿੱਖੇ ਸੰਦਾਂ ਵੱਲ ਝਾਕ ਕੇ ਖਰਮੀ ਆਵਾਜ਼ ਨਾਲ ਬੋਲਿਆ, "ਇੰਦਰ ਸਿਆਂ, ਕਦੇ-ਕਦੇ ਤਾਂ ਐਂ ਜੀਅ ਕਰਦਾ ਬਈ ਆਹ ਜਿਹੜੇ ਅੱਜ-ਕੱਲ੍ਹ ਦੇ ਮੁੰਡੇ ਬਹੂਆਂ ਨੂੰ ਫੂੰ-ਫੂੰ ਕਰਦੇ ਫਿਰਦੇ ਆ, ਇਹਨਾਂ ਦੀ ਫੜ ਕੇ ਕੁਹਾੜੇ ਨਾਲ ਲੱਤਾਂ ਛਾਂਗ ਦਿਆਂ।" "ਮੁੰਡੇ ਬਹੂਆਂ ਤੇਥੋਂ ਲੱਤਾਂ ਛੰਗਾਉਣਗੇ ਕਿ ਆਪਣੀਆਂ ਛਾਂਗਣਗੇ?" ਇੰਦਰ ਆਪਣੀ ਖੋਦੀ ਕਰੜਬਰੜੀ ਦਾ ਦਾੜ੍ਹੀ 'ਤੇ ਹੱਥ ਫੇਰਦਿਆਂ ਬੋਲਿਆ, "ਅਸਲ ਵਿੱਚ ਸਮੇਂ ਦੀ ਗੱਲ ਹੁੰਦੀ ਐ, ਜਿਹੋ ਜਿਹਾ ਓਹੋ ਜਿਹਾ ਓਹਲਾ।
ਤੇਰੇ ਮੇਰੇ ਅਰਗਿਆਂ ਦੇ ਹੁਣ ਜ਼ਮਾਨੇ ਈ ਨਹੀਂ ਰਹੇ। ਛੱਡ ਯਾਰ, ਕੀ ਗੱਲਾਂ ਕਰਦੇ ਆਂ। ਮੈਂ ਤਾਂ ਦੋਹਾਂ ਨੂੰ ਆਖਿਆ ਬਈ ਤਾਂ ਬੰਦੇ ਬਣ ਕੇ ਚੱਲੋਗੇ ਤਾਂ ਸਭ ਕੁਝ ਥੋਡਾ। ਜੇ ਬਹੁਤੀ ਚੀਂ-ਮੀਂ ਕੀਤੀ ਤਾਂ ਸਾਲਿਓ ਸਾਰੀ ਜ਼ਮੀਨ ਕੁੜੀਆਂ ਦੇ ਨਾਂ ਲਵਾ ਦੂੰ, ਤੁਰੇ ਫਿਰਿਓ ਡੰਡੇ ਵਜਾਉਂਦੇ। ਵੇਖ ਲੈ, ਕੰਨ ਵਿੱਚ ਪਾਏ ਨੀ ਰੜਕਦੇ। ਉਹ ਛੋਟੀ ਬਹੂ ਮਾੜਾ ਜਿਹਾ ਉੱਚੀ ਨੀਵੀਂ ਹੋਣ ਲੱਗੀ ਸੀ, ਮੈਂ ਇੱਕ ਦਿਨ ਵਿਹੜੇ ਵਿੱਚ ਖੂੰਡਾ ਖੜਕਾ ਕੇ ਐਸੀ ਦਬਕਾਈ, ਉਦੋਂ ਪਿੱਛੋਂ ਚਾਹ-ਪਾਣੀ ਨੂੰ ਦਿਨ ਨੀ ਚੜ੍ਹਨ ਦਿੰਦੀ। ਆਪੇ ਪਾਣੀ ਤੱਤਾ ਕਰਕੇ ਧਰ ਜੂ। ਤੂੰ ਤਾਂ ਹੋਇਆ ਕਰਮਾਂ ਆਲਾ, ਇੰਦਰ ਨੇ ਤਾਏ ਦੀ ਵਡਿਆਈ ਕਰਦਿਆਂ ਆਖਿਆ। ਨਾਲੇ ਜਦੋਂ ਵਾਹਿਗੁਰੂ ਨੇ ਔਲਾਦ ਸਲੱਗ ਦਿੱਤੀ ਹੋਵੇ ਤਾਂ ਸਭ ਕੁਝ ਆਪੇ ਹੀ ਰਾਸ ਆ ਜਾਂਦਾ। ਓਏ ਨਹੀਂ ਇੰਦਰ ਸਿਆਂ, ਬੰਦੇ ਵਿੱਚ ਆਪਦੇ ਵਿੱਚ ਸਾਹ-ਸੱਤ ਹੋਣਾ ਚਾਹੀਦਾ। ਬਾਕੀ ਸਭ ਗੱਲਾਂ ਆਪੇ ਰਾਸ ਆ ਜਾਂਦੀਆਂ ਨੇ। ਜਦੋਂ ਆਪ ਈ ਲੋਕਾਂ ਦਾ ਇਮਾਨ ਹੱਲਿਆ ਫਿਰੇ ਤਾਂ ਔਲਾਦ ਕੀ ਕਰੂ। ਆਹੋ, ਰਾਮੂ ਨੇ ਨੌਂਹ ਕੀ ਸਹੇੜ ਲਿਆਂਦੀ, ਸਾਰਾ ਦਿਨ ਉਸੇ ਦੀਆਂ ਗੱਲਾਂ ਈ ਕਰੀ ਜਾਊ। ਹਮਰੀ ਬਹੂ ਘੁੰਡ ਨਹੀਂ ਕੱਢਤੀ, ਉਹ 10 ਜਮਾਤਾਂ ਪੜ੍ਹੀ ਐ, ਮੁੰਡਾ ਕਿਤੇ ਬਾਹਰ ਫਿਰਦਾ, ਆਪ ਉਹਨੂੰ ਸਾਲਾ ਇੱਥੇ ਰੱਖੀ ਬੈਠਾ। ਦੱਸ ਬਈ ਕੰਜਰ ਦਿਆ, ਇਹਦਾ ਇੱਥੇ ਕੀ ਕੰਮ? ਹੁਣ ਦੱਸ ਦੁਨੀਆਂ ਦਾ ਕੋਈ ਹਾਲ ਐ, ਹੈਂ ਬੇੜਾ ਗਰਕ ਤੇ ਆਇਆ ਕਿ ਨਹੀਂ? ਇੰਦਰ ਵੀ ਗੰਭੀਰ ਹੋ ਗਿਆ। ਤਾਏ ਨੇ ਕੋਈ ਹੋਰ ਕਥਾ ਛੇੜ ਲਈ, ਪਰ ਪ੍ਰਤਾਪੇ ਕਾ ਸੀਰੀ ਤਾਪਾ ਕਹੀ ਤਲਪਾਉਣ ਆ ਗਿਆ। ਇੰਦਰ ਨੇ ਕਹੀ ਫੜ ਕੇ ਪਾਸੇ ਰੱਖਦਿਆਂ ਕਹਿ ਦਿੱਤਾ, ਬਿੰਦ ਕੁ ਨੂੰ ਲੈ ਜੀਂ, ਅਜੇ ਬਾਈ ਨਾਲ ਗਿਆਨ ਗੋਸ਼ਟ ਕਰਦੇ ਆਂ। ਤੂੰ ਭਰਾਵਾ ਗਿਆਨ ਗੋਸ਼ਟ ਫੇਰ ਕਰ ਲਈਂ, ਮੈਂ ਤਾਂ ਜੇ ਬਿੰਦ ਕੁ ਨਾ ਗਿਆ, ਮੇਰੀ ਤਾਂ ਪ੍ਰਤਾਪੇ ਦਾ ਸਜਾਦਾ ਸੰਘੀ ਘੁੱਟ ਦਊ। ਤੈਨੂੰ ਕੁਛ ਨਹੀਂ ਸਰੂ ਓਏ ਕਜਾਤੇ, ਤਾਏ ਨੇ ਉਸ ਵੱਲ ਹਿਰਖ ਕੇ ਵੇਂਹਦਿਆਂ ਕਿਹਾ। ਤਾਇਆ, ਘੁੱਗੀ ਕੀ ਜਾਣੇ ਸਤਿਗੁਰ ਦੀਆਂ ਬਾਤਾਂ, ਤਾਪੇ ਨੇ ਪੈਰਾਂ ਭਾਰ ਬੱਠਲ ਦੇ ਨੇੜੇ ਹੋ ਕੇ ਬਹਿੰਦਿਆਂ ਕਿਹਾ। ਤੂੰ ਤਾਂ ਘਰੋਂ ਬੇਦਖ਼ਲ ਹੋਇਆ ਫਿਰਦਾਂ। ਪ੍ਰਤਾਪੇ ਕੇ ਮੁੰਡੇ ਦਾ ਹੁਣੇ ਐਡੇ ਚੱਕਵੇਂ ਹੋਏ ਫਿਰਦੇ ਆ, ਅਖੇ ਸਮਾਨ ਸਾਡਾ ਈ ਐ, ਘੜਾਇਆ ਘੜੇ। ਪ੍ਰਤਾਪੇ ਵੇਲੇ ਤਾਂ ਕਦੇ ਟੁੱਕ ਦਾ ਭੋਰਾ ਵੀ ਮਿਲ ਜਾਂਦਾ ਸੀ, ਹੁਣ ਤਾਂ ਆਖਣਗੇ ਚਾਹ ਵੀ ਘਰੋਂ ਕਰਕੇ ਲਿਆਇਆ ਕਰੋ। ਆਹ ਵੇਖ ਦੁੱਧ ਦਾ ਪਊਆ, ਚਾਹ ਤੇ ਗੁੜ ਦੀ ਡਲੀ ਨਾਲ ਲੈ ਕੇ ਚੱਲਿਆਂ, ਡੱਬਾ ਖੇਤ ਰੱਖ ਛੱਡਿਆ, ਜਦੋਂ ਤਲਬ ਹੋਈ ਆਪੇ ਕਰਕੇ ਪੀਊਂ, ਕੋਈ ਬਾਤ ਨਹੀਂ ਪੁੱਛਦਾ। ਜਦੋਂ ਤਾਪੇ ਨੇ ਆਪਣੇ ਮੂਕੇ ਦੇ ਪਿਛਲੇ ਲੜ ਨਾਲ ਬੰਨ੍ਹਿਆ ਨਿੱਕ-ਸੁੱਕ ਵਿਖਾਇਆ ਤਾਂ ਤਾਇਆ ਸੱਚੀਂ ਹੈਰਾਨ ਹੋ ਗਿਆ। ਇੰਦਰ ਨੂੰ ਕੋਈ ਹੈਰਾਨੀ ਨਾ ਹੋਈ। ਉਸਨੂੰ ਆਪਣੀ ਗੱਲ ਦੁਹਰਾਉਂਦਿਆਂ ਕਿਹਾ, ਚੰਗਾ ਤੂੰ ਅਜੇ ਘਰੇ ਗੇੜਾ ਮਾਰ ਆ, ਫੇਰ ਮੁੜਦਾ ਲੈ ਜਾਈਂ। ਅਜੇ ਤਾਂ ਯਾਰ ਹੱਡ ਈ ਨਹੀਂ ਜੁੜੇ, ਠੰਢ ਤਾਂ ਵੇਖ ਉੱਤੋਂ ਕਿੰਨੀ ਪੈਂਦੀ ਐ। ਆਹੋ ਚਾਚਾ, ਤੈਨੂੰ ਠੰਢ ਤਾਂ ਲੱਗੂ ਈ, ਤਾਪਾ ਉੱਠ ਕੇ ਖੜ੍ਹਾ ਹੋਇਆ, ਕੁਝ ਵਿਅੰਗ ਨਾਲ ਬੋਲਿਆ, ਆਪਦੇ ਅੱਡੇ 'ਤੇ ਬੈਠਾਂ, ਕਿਸੇ ਸਾਲੇ ਦੀ ਮੀਨ-ਮੇਖ ਨਹੀਂ, ਜੋ ਆਖੋ ਸੱਤ ਐ। ਚੰਗਾ ਫਿਰ, ਮੈਂ ਹੁਣੇ ਆਉਨਾਂ।
ਲੈ ਬਣ ਕੇ ਕਰਾਂਦੀ ਹੋਣੀ। ਚੰਗਾ।" ਤਾਇਆ ਭੋਲਾ ਤਾਪੇ ਦੀ ਗੱਲ ਸੁਣ ਕੇ ਉਂਜ ਈ ਗੁੰਮ ਹੋ ਗਿਆ। ਅਚਾਨਕ ਉਹਨੂੰ ਜਾਪਿਆ ਜਿਵੇਂ ਉਹ ਕਿਸੇ ਹੋਰ ਪਿੰਡੋਂ ਆ ਕੇ ਵਸਿਆ ਹੋਵੇ। ਇੰਜ ਸੀਰੀ ਬੋਤਲਾਂ ਵਿੱਚ ਦੁੱਧ ਪਾਈ, ਚਾਹ ਦੀਆਂ ਪੁੜੀਆਂ, ਗੁੜ ਪੱਲੇ ਬੰਨ੍ਹੀ ਉਸਨੂੰ ਆਪਣੇ ਪਿੰਡ ਤਾਂ ਕਦੇ ਨਹੀਂ ਸਨ ਵੇਖੇ। ਉਹਨਾਂ ਦੇ ਸੀਰੀ ਨੂੰ ਤਾਂ ਹੁਣ ਵੀ ਮੁੰਡਿਆਂ ਦੇ ਨਾਲ ਦੀ ਚਾਹ ਮਿਲਦੀ ਸੀ। ਨਾਲ ਦੀ ਰੋਟੀ ਮਿਲਦੀ ਸੀ। ਉਹ ਆਪ ਸਾਰੀ ਉਮਰ ਇਵੇਂ ਹੀ ਕਰਦਾ ਰਿਹਾ। "ਚੰਗਾ ਬਈ ਇੰਦਰ ਸਿਆਂ, ਮੈਂ ਵੀ ਚੱਲਦਾਂ।" ਤਾਏ ਨੇ ਉੱਠਦਿਆਂ ਕਿਹਾ। ਇੰਦਰ ਨੇ ਦੋ-ਤਿੰਨ ਵਾਰ ਉਹਨੂੰ ਬੈਠਣ ਲਈ ਕਿਹਾ, ਪਰ ਤਾਇਆ ਲੰਮਾ ਹਉਕਾ ਭਰ ਕੇ "ਬਾਖਰੂ ਬਾਖਰੂ ਤੇਰੇ ਰੰਗ" ਕਹਿੰਦੇ ਬਾਹਰ ਨਿਕਲ ਗਿਆ। ਗਲੀ ਦੇ ਵਿੱਚ ਆ ਕੇ ਉਹਨੇ ਚੜ੍ਹਦੇ ਵੇਖਿਆ ਕਿ ਕੁਝ ਬੰਦੇ ਤੁਰੇ ਆਉਂਦੇ ਦਿਸੇ। ਉਹ ਰੁਕ ਕੇ ਗਹੁ ਨਾਲ ਉੱਧਰ ਨੂੰ ਤਾੜਨ ਲੱਗ ਪਿਆ, ਪਰ ਕੋਈ ਪਛਾਣ ਨਹੀਂ ਆਈ। ਬੰਦੇ ਹੋਰ ਨੇੜੇ ਆ ਗਏ, ਉਹ ਫਿਰ ਵੀ ਨਾ ਪਛਾਣ ਸਕਿਆ। ਜਦੋਂ ਉਹ ਚਾਰ ਕਰਮਾਂ ਦੀ ਵਿੱਥ 'ਤੇ ਰਹਿ ਗਏ ਤਾਂ ਕਿਤੇ ਜਾ ਕੇ ਸੰਤੋਖ ਢਿੱਲੋਂ ਦੇ ਸੀਰੀ ਦੀ ਪਛਾਣ ਆਈ। ਉਸ ਸਿਰ ਉੱਤੇ ਵੱਡਾ ਸਾਰਾ ਬਿਸਤਰਾ ਚੁੱਕਿਆ ਹੋਇਆ ਸੀ, ਪਰ ਨਾਲਦਿਆਂ ਨੂੰ ਉਹਨੇ ਅਜੇ ਵੀ ਨਹੀਂ ਸੀ ਪਛਾਣਿਆ। "ਸਤਿ ਸ੍ਰੀ ਅਕਾਲ, ਤਕੜਾ!" ਸੀਰੀ ਦੇ ਮਗਰ ਆਉਂਦੇ ਗੋਰੇ ਨਿਸ਼ੋਹ ਗੱਭਰੂ ਨੇ ਮੁਸਕਰਾਂਦਿਆਂ ਕਿਹਾ ਤੇ ਕੁੱਛੜ ਚੁੱਕੇ ਮੁੰਡੇ ਦੇ ਦੋਹੇਂ ਹੱਥ ਉਤਾਂਹ ਕਰਦਾ ਬੋਲਿਆ, "ਬਾਬਾ ਜੀ ਕੋ ਗੁੱਡ ਮਾਰਨਿੰਗ ਬੋਲੋ।" ਪਰ ਭੋਲਾ ਜਿਵੇਂ ਠਠੰਬਰ ਗਿਆ। ਉਹਨੂੰ ਇੰਨੀ ਕੁ ਗੱਲ ਸਮਝ ਆ ਗਈ ਕਿ ਉਹ ਸੰਤੋਖੇ ਢਿੱਲੋਂ ਦਾ ਮੁੰਡਾ ਹੋ ਸਕਦਾ ਸੀ, ਜਿਹੜਾ ਹਵਾਈ ਜਹਾਜ਼ਾਂ ਵਾਲੀ ਫ਼ੌਜ ਵਿੱਚ ਨੌਕਰ ਸੀ, ਪਰ ਉਹਦੇ ਕੁੱਛੜ ਚੁੱਕਿਆ ਰਬੜ ਦੇ ਬਾਵੇ ਵਰਗਾ ਲਾਲ ਖੱਟੀ ਕੋਟੀ ਤੇ ਪਸ਼ਮ ਦੇ ਟੋਪੇ ਵਾਲਾ ਨਿਆਣਾ ਤੇ ਉਹਦੇ ਮਗਰ ਆਉਂਦੀ ਲੰਬੇ ਲਾਲ ਕੋਟ ਵਾਲੀ ਸ਼ਹਿਰਨ ਕੁੜੀ ਦੀ ਉਹਨੂੰ ਕੋਈ ਸਮਝ ਨਹੀਂ ਸੀ ਆ ਰਹੀ ਕਿ ਉਹ ਕੌਣ ਸੀ। ਉਹਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਸੰਤੋਖੇ ਦਾ ਇਹ ਮੁੰਡਾ ਅਜੇ ਵਿਆਹਿਆ ਨਹੀਂ ਸੀ। "ਕਿਹੜਾ?" ਭੋਲੇ ਨੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤੇ ਬਿਨਾਂ ਉਸ ਦੇ ਮੂੰਹ ਵੱਲ ਤੱਕਦਿਆਂ ਪੁੱਛਿਆ। "ਮੈਂ ਸੰਤੋਕੇ ਦਾ ਪੀਲੂ ਆਂ ਤਾਇਆ, ਪਛਾਣਿਆ ਨੀਂ?" "ਪਛਾਣ ਤਾਂ ਲਿਆ, ਪਰ ਆਹ ਕੀ?" ਹਰ ਸ਼ਬਦ ਹੈਰਾਨੀ ਨਾਲ ਤੇ ਲਮਕਾ ਕੇ ਬੋਲਦਿਆਂ ਭੋਲੇ ਨੇ ਕਿਹਾ ਤੇ ਚੁੱਪ ਕਰ ਕੇ ਅੱਧ ਨੰਗਾ ਸਿਰ ਕਰੀ, ਹੱਥ ਵਿੱਚ ਮੈਂਹ ਦੇ ਲੇਵੇ ਵਰਗਾ ਕਾਲਾ ਝੋਲਾ ਜਿਹਾ ਲਮਕਾਈ, ਬੋਤੇ ਦੇ ਪਿੱਛੇ-ਪਿੱਛੇ ਤੁਰੀ ਜਾਂਦੀ ਉਸ ਕੁੜੀ ਵੱਲ ਇਉਂ ਝਾਕਣ ਲੱਗ ਪਿਆ ਜਿਵੇਂ ਉਹਨੂੰ ਗੱਲ ਈ ਭੁੱਲ ਗਈ ਹੋਵੇ ਕਿ ਉਸ ਨੇ ਕੀ ਪੁੱਛਣਾ ਸੀ। ਇੰਦਰ ਉੱਚੀ ਸਾਰੀ ਹੱਸ ਕੇ ਕੁੱਛੜ ਚੁੱਕੇ ਮੁੰਡੇ ਨੂੰ ਉਤਾਂਹ ਉਕਸਾਉਂਦਿਆਂ ਬੋਲਿਆ, "ਇਹ ਤਾਇਆ, ਤੇਰੀ ਨੂੰਹ ਐ।" ਭੋਲੇ ਦੀ ਜਿਵੇਂ ਜੀਭ ਠਾਕੀ ਗਈ ਹੋਵੇ। ਉਹ ਆਪਣੀ ਇਸ ਨੂੰਹ ਨੂੰ ਘੂਰਦਾ ਰਿਹਾ। "ਤੈਨੂੰ ਤਾਂ ਤਾਇਆ ਜੀ ਜਿਵੇਂ ਚੋਂਦੀ ਈ ਲੱਗ ਗਈ।" ਤਾਏ ਦੇ ਮੋਢੇ ਉੱਤੇ ਹੱਥ ਰੱਖਦਿਆਂ ਠਹਾਕਾ ਮਾਰ ਕੇ ਪਲਵਿੰਦਰ ਨੇ ਫੇਰ ਕਿਹਾ, ਤੂੰ ਖੂਹ ਦੇ ਡੱਡੂ ਵਾਂਗੂੰ ਸਾਰੀ ਉਮਰ ਤਸੀਲੋਂ ਅਗਾਂਹ ਨਹੀਂ ਟੱਪਿਆ, ਤਾਂਹੀਂ ਏਨਾ ਹੈਰਾਨ ਹੋਇਆ ਖੜ੍ਹਾਂ। ਦੁਨੀਆਂ ਤਾਂ ਤਾਇਆ ਚੰਦ 'ਤੇ ਅੱਪੜ ਗਈ।" ਭੋਲਾ ਕੁਝ ਨਹੀਂ ਬੋਲਿਆ। ਉਹ ਪਲਵਿੰਦਰ ਨੂੰ ਕੋਈ ਮੋਟੀ ਸਾਰੀ ਗਾਲ੍ਹ ਕੱਢਣੀ ਚਾਹੁੰਦਾ ਸੀ, ਪਰ ਸਾਰੇ ਸਰੀਰ ਵਿੱਚ ਜਿਵੇਂ ਸੱਤਿਆ ਈ ਨਹੀਂ ਰਹੀ। ਪਰ ਸਾਰੇ ਸਰੀਰ ਵਿੱਚ ਜਿਵੇਂ ਸੱਤਿਆ ਹੀ ਨਹੀਂ ਰਹੀ। ਮੁੰਡੇ ਨੂੰ ਕੁੱਛੜ ਚੁੱਕੀ ਉਹਨੂੰ ਮੁੜ-ਮੁੜ ਚੁੰਮਦਾ ਤੇ ਉਸ ਦੇ ਨਾਲ ਹੋਰ ਈ ਬੋਲੀ ਵਿੱਚ ਗੱਲਾਂ ਕਰਦਾ ਪਲਵਿੰਦਰ ਤਾਏ ਨੂੰ ਦੁਪਹਿਰੇ ਮਿਲਣ ਦਾ ਇਕਰਾਰ ਕਰ ਕੇ ਜਦੋਂ ਬੋਤੇ ਦੇ ਮਗਰ ਤੁਰੀ ਜਾਂਦੀ ਆਪਣੀ ਵਹੁਟੀ ਦੇ ਨਾਲ ਜਾ ਰਲਿਆ ਤਾਂ ਤਾਇਆ ਉੱਥੋਂ ਈ ਫੇਰ ਪਿਛਾਂਹ ਮੁੜ ਪਿਆ। ਇੰਦਰ ਵੀ ਅਛੋਪਲੇ ਬਾਹਰ ਆ ਖੜੋਤਾ ਸੀ। ਉਸ ਉਹਨੂੰ ਮੁੜਦਿਆਂ ਵੇਖ ਕੇ ਵਿਅੰਗ ਨਾਲ ਕਿਹਾ, "ਕਿਉਂ ਵੇਖੇ ਦੁਨੀਆਂ ਦੇ ਰੰਗ, ਇਹ ਸਾਰਾ ਕੁਝ ਬਾਹਰੋਂ ਬਾਹਰ ਈ ਕਰਾਈ ਫਿਰਦੇ ਆ। ਕਹਿੰਦੇ ਆ ਇਹ ਉੱਧਰਲੀ ਕੋਈ ਬੰਗਾਲਣ, ਅਸਾਮਣ ਐ, ਆਪੇ ਸਲਾਹ ਕਰ ਕੇ ਵਿਆਹ ਕਰਾ ਲਿਆ, ਉੱਥੇ ਈ ਜਵਾਕ ਜੰਮ ਲਏ। ਹੈ ਵਧੀਆ ਕੰਮ ਕਿ ਨਹੀਂ ਬਾਈ? ਨਾ ਹਿੰਗ ਲੱਗੇ, ਨਾ ਫਟਕੜੀ, ਰੰਗ ਇੰਨਾ ਕੈੜਾ, ਲਾਲ ਬਰੰਗ।" ਪਰ ਤਾਇਆ ਫੇਰ ਵੀ ਕੁਝ ਨਹੀਂ ਬੋਲਿਆ। ਉਸ ਅੱਗ ਵਾਲੇ ਬੱਠਲ ਦੇ ਕੋਲ ਆਉਂਦਿਆਂ ਢਿੱਲੀ ਜਿਹੀ ਆਵਾਜ਼ ਵਿੱਚ ਕਿਹਾ, "ਇਹਦੇ 'ਤੇ ਸ਼ੱਕ-ਸ਼ੁੱਕ ਪਾ ਚਾਰ, ਮੇਰੇ ਤਾਂ ਪੈਰ ਈ ਬਾਹਲਾ ਠਰਦੇ ਜਾਂਦੇ ਆ।"
ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ।